Okay, done.
ਜੀ ਆਇਆਂ ਨੂੰ।
ਜਿਹੜਾ ਕੰਮ ਕਰਨ ਆਏ ਸੀ ਉਹਦਾ ਅਲੱਗ ਗੱਲ ਹੈ, ਤੁਹਾਨੂੰ ਮਿਲ ਕੇ, ਤੁਹਾਡੇ ਨਾਲ ਗੱਲ ਕਰਕੇ ਬਹੁਤ ਅੱਛਾ ਲੱਗਿਆ।
ਨਹੀਂ, ਕੰਮ ਹੀ ਹੋਊਗਾ ਫਿਰ ਇਹਨਾਂ ਦਾ।
ਤੇ ਸਾਨੂੰ ਜ਼ਰੂਰ ਸਾਡੇ ਨੰਬਰ ਲਿਖੇ ਸੱਦਿਓ ਤੇ ਸਾਨੂੰ ਗਾਈਡ ਕਰੋ।
ਕਿਸੇ ਬੱਚੇ ਨੇ ਨਾ ਜੀ ਕੰਪਿਊਟਰ ਸਿੱਖਣਾ ਹੋਵੇ, ਇੰਗਲਿਸ਼ ਸਿੱਖਣੀ ਹੋਵੇ, ਇੱਕ ਮਿੰਟ ਲਈ ਸਾਡੇ ਕੋਲ ਮੇਰਾ ਬਿਜ਼ਨਸ ਹੈਗਾ ਜੀ ਆਹ I T.
ਆਪਾਂ ਕਿਤੇ ਮਿਲੇ ਪਹਿਲਾਂ? ਮੈਨੂੰ ਲੱਗ ਰਿਹਾ।
ਬੇਨਤਾ ਕਰਨਾ ਤੇ ਯਾਰ ਤੁਹਾਡਾ ਆਸ਼ੀਰਵਾਦ।
ਜ਼ਰੂਰ ਕਰੋ। ਇਹਨਾਂ ਨੇ
ਦਸਤਾਰ ਸਜਾਇਆ ਕਰੋ।
ਤੁਸੀਂ ਕਹਿਤਾ।
ਇਹਨਾਂ ਨੇ ਇਹਨਾਂ ਨੇ ਥੱਲੇ ਇੱਕ ਵਾਅਦਾ ਕੀਤਾ ਜੀ, ਜੇ ਜਥੇਦਾਰ ਸਾਹਿਬ ਨੇ ਮੈਨੂੰ ਕਹਿ ਦਿੱਤਾ ਨਾ ਤੇ ਮੈਂ ਕੇਸ ਰੱਖ ਲਾਂਗਾ।
ਮੈਂ ਕਹਿ ਤਾ ਜੀ।
ਤੇ ਯਾਰ ਜੀ, ਤੁਹਾਡਾ ਹੁਣ ਕਿਹਾ ਮੇਰੇ ਵਾਸਤੇ ਹੁਕਮ ਹੈ।
ਚੜ੍ਹਦੀ ਕਲਾ ਚ ਰਹੋ ਤੁਸੀਂ, ਚੰਗਾ ਕਾਰਜ ਕਰ ਰਹੇ ਹੋ। ਵਾਹਿਗੁਰੂ।
ਇੱਧਰ ਵੀ ਤੁਸੀਂ ਵੀ ਆ ਜਾਓ।
ਕਾਫਲਾ ਵੱਡਾ ਕਰੋ। ਤੁਹਾਡੀ ਕਿੰਨੀ ਉਮਰ ਆ?
ਮੇਰੇ ਤੋਂ ਲੱਗੇ ਜੋ।
ਕਿੰਨੀ ਉਮਰ ਆ?
ਅ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਅ, ਇਹ ਦੇਖ ਰਹੇ ਸਾਰੇ ਲੋਕਾਂ ਨੂੰ ਮੇਰਾ ਬਹੁਤ ਪਿਆਰ ਭਰਿਆ ਸਤਿ ਸ਼੍ਰੀ ਅਕਾਲ। ਮੇਰਾ ਨਾਮ ਤੇਜਸਵੀ ਮਿਨਹਾਸ ਹੈ ਤੇ ਮੈਂ ਪੰਜਾਬ ਬਚਾਓ ਮੋਰਚਾ ਦਾ ਪ੍ਰੈਜ਼ੀਡੈਂਟ ਹਾਂ। ਸਾਡੀ ਜਿਹੜੀ ਆਰਗੇਨਾਈਜੇਸ਼ਨ ਬਣੀ ਹੈ, ਪੰਜਾਬ ਵਿੱਚ ਜਿਹੜੀ ਇਲੀਗਲ ਰਿਲੀਜੀਅਸ ਕਨਵਰਜਨ ਹੋ ਰਹੀ ਹੈ, ਉਹਨੂੰ ਰੋਕਣ ਵਾਸਤੇ ਇਹ ਆਰਗੇਨਾਈਜੇਸ਼ਨ ਬਣਾਈ ਗਈ ਹੈ। ਤੇ ਇਹ ਆਰਗੇਨਾਈਜੇਸ਼ਨ ਜਿਹੜੀ ਹੈਗੀ ਹੈ, ਬਿਲਕੁਲ ਜਿਹੜੇ ਆਮ ਲੋਕ ਹੈਗੇ ਆ, ਜਿਨ੍ਹਾਂ ਦੀ ਕੋਈ ਪੋਲੀਟੀਕਲ ਰਿਲੀਜੀਅਸ ਐਫੀਲੀਏਸ਼ਨ ਨਹੀਂ ਹੈ, ਬਿਲਕੁਲ ਆਮ ਲੋਕ ਜਿਹੜੇ ਇਸ ਇਸ਼ੂ ਤੇ ਕੰਮ ਕਰਨਾ ਚਾਹੁੰਦੇ, ਉਹਨਾਂ ਦੀ ਆਰਗੇਨਾਈਜੇਸ਼ਨ ਹੈ। ਤੇ ਸਾਡਾ ਕਿਸੇ ਵੀ ਧਰਮ ਨਾਲ, ਕਿਸੇ ਵੀ ਸੰਪਰਦਾਇ ਨਾਲ ਸਾਡਾ ਕੋਈ ਵੀ ਕਿਸੇ ਤਰੀਕੇ ਦਾ ਸਾਡੇ ਮਨ 'ਚ ਕੋਈ ਬੁਰੀ ਭਾਵਨਾ ਨਹੀਂ ਉਹਨਾਂ ਨੂੰ ਲੈ ਕੇ। ਲੇਕਿਨ ਸਿਰਫ ਇੱਕ ਜਿਹੜੀ ਇਲੀਗਲ ਰਿਲੀਜੀਅਸ ਕਨਵਰਜਨ, ਲੋਕਾਂ ਕੋਈ ਵੀ ਧਰਮ ਜਿਹੜਾ ਕੋਈ ਕਿਸੇ ਦਾ ਧਰਮ ਵਰਗਲਾ ਕੇ ਇਲੀਗਲੀ ਕਿਸੇ ਗਲਤ ਤਰੀਕੇ ਨਾਲ ਧਰਮ ਜਿਹੜਾ ਬਦਲਵਾਇਆ ਜਾ ਰਿਹਾ, ਅ, ਉਹਦੇ ਅਸੀਂ ਅਗੇਂਸਟ ਹਾਂ। ਅੱਜ ਅਸੀਂ ਅ, ਸਿੰਘ ਸਾਹਿਬ ਗਿਆਨੀ ਕੁਲਦੀਪ ਸ- ਸਿੰਘ ਜੀ ਗੜਗੱਜ, ਜੋ ਕਿ ਕਾਰਜਕਾਰੀ ਜਥੇਦਾਰ ਹੈ ਸ਼੍ਰੀ ਅਕਾਲ ਤਖਤ ਸਾ- ਸਾਹਿਬ, ਸ਼੍ਰੀ ਅੰਮ੍ਰਿਤਸਰ ਸਾਹਿਬ, ਅੱਜ ਅਸੀਂ ਉਹਨਾਂ ਕੋਲੇ ਅ, ਇੱਕ ਅਰਜ਼ੀ ਲੈ ਕੇ ਆਏ ਸੀ। ਅ, ਪੰਜਾਬ ਬਚਾਓ ਅੰਦੋਲਨ ਵੱਲੋਂ ਦੇਖਿਆ ਗਿਆ ਹੈ ਕਿ ਬੜੇ ਸਾਰੇ ਸਿੱਖ ਜਿਹੜਾ ਆਪਣਾ ਧਰਮ ਛੱਡਦੇ ਆ ਤੇ ਕਿਸੇ ਵੀ ਹੋਰ ਧਰਮ ਵੱਲ ਜਾਂਦੇ ਆ। ਅ, ਉਹਨਾਂ ਨੂੰ ਦੇਖੋ, ਇਹ ਸੰਵਿਧਾਨਿਕ ਹੱਕ ਹੈ, ਸਾਡੇ ਸੰਵਿਧਾਨ ਨੇ ਹੱਕ ਦਿੱਤਾ ਹੈ, ਕੋਈ ਵੀ ਆਪਣਾ ਧਰਮ ਛੱਡ ਕੇ ਕੋਈ ਵੀ ਧਰਮ ਅਪਣਾ ਸਕਦਾ ਹੈ। ਤੇ ਮੈਂ ਉਸ ਗੱਲ ਦਾ ਬਿਲਕੁਲ ਮੈਂ ਉਹਨੂੰ ਸਪੋਰਟ ਕਰਦਾ, ਉਸ ਗੱਲ ਦਾ ਕਿਸੇ ਵੀ ਤਰੀਕੇ ਕੋਈ ਵੀ ਵਿਰੋਧ ਨਹੀਂ ਹੈ। ਬਟ ਅਸੀਂ ਛੋਟੀ ਜਿਹੀ ਦਰਖਾਸਤ ਲੈ ਕੇ ਆਏ ਸੀ ਕਿ ਦੇਖਿਆ ਗਿਆ ਹੈ ਕਿ ਆਪਣਾ ਸਿੱਖ ਧਰਮ ਛੱਡਣ ਤੋਂ ਬਾਅਦ ਅ, ਜਿਹੜੇ ਲੋਕ ਹੈ ਉਹ ਆਪਣੇ ਨਾਮ ਵਿੱਚ ਕੌਰ ਤੇ ਸਿੰਘ ਉਹ ਲਾਣਾ ਬੰਦ ਨਹੀਂ ਕਰਦੇ। ਤੇ ਜਿਹੜਾ ਕੌਰ ਤੇ ਸਿੰਘ ਹੈ, ਇਹ ਕੋਈ ਅ, ਮਤਲਬ ਆਪਾਂ ਇਹਨੂੰ ਆਮ ਨਾਮ ਨਹੀਂ ਕਹਿ ਸਕਦੇ। ਇਹ ਸਾਨੂੰ ਸਾਡੇ ਦਸਮ ਪਾਤਸ਼ਾਹ ਨੇ ਸੋਲਾਂ ਸੌ ਨੜਿੰਨਵੇਂ ਵਿੱਚ ਜਿਹੜੇ ਨਾਮ ਹੈ ਸਾਡੇ ਸਿੱਖ ਕੌਮ ਨੂੰ ਬਖਸ਼ੇ ਸੀਗੇ। ਤੇ ਇਹ ਜਿਹੜੇ ਨਾਮਾਂ ਦੀ ਬੜੀ ਇੰਪੋਰਟੈਂਸ ਹੈ। ਇਹਨਾਂ ਨੇ ਇੱਕ ਯੂਨੀਫਾਰਮ ਜਿਹੜੇ ਇੱਕ ਯੂਨੀਫਾਰਮ ਪੰਥ ਕ੍ਰੀਏਟ ਕੀਤਾ ਸੀਗਾ, ਜਿਸ ਵਿੱਚ ਕਿਸੇ ਵੀ ਤਰੀਕੇ ਦਾ ਕੋਈ ਵੀ ਡਿਸਟਿੰਕਸ਼ਨ ਨਹੀਂ ਹੈ। ਕੋਈ ਕਾਸਟ, ਕਰੀਡ, ਜਿਹੜਾ ਵੀ ਆਪਸੀ ਕੋਈ ਮਤਭੇਦ, ਕੋਈ ਡਿਫਰੈਂਸ ਹੁੰਦਾ ਹੈ, ਉਹ ਸਿੰਘ ਤੇ ਕੌਰ ਲਾ ਕੇ ਖਤਮ ਹੋ ਜਾਂਦਾ ਹੈ। ਤੇ ਇਹ ਇੱਕ ਯੂਨੀਫਾਰਮਿਟੀ, ਇੱਕ ਹਿਸਟੋਰਿਕ ਗੱਲ ਮੈਂ ਕਹਿ ਸਕਦਾ ਕਿ ਇੱਕ ਅ, ਕੌਮ ਨੂੰ ਬਿਲਕੁਲ ਉਹਨਾਂ ਨੇ ਯੂਨੀਫਾਰਮ ਕਰਤਾ, ਜਿਹੜੀ ਕਿ ਉਸ ਉਸ ਹਿਸਾ- ਉਸ ਟਾਈਮ ਦੇ ਹਿਸਾਬ ਨਾਲ ਇੱਕ ਬਹੁਤ ਹੀ ਪ੍ਰੋਗਰੈਸਿਵ ਗੱਲ ਸੀ, ਕਿਉਂਕਿ ਜੋ ਗੱਲ ਉਹਨਾਂ ਨੇ ਕੀਤੀ ਹੈ, ਉਹ ਸ਼ਾਇਦ ਅੱਜ ਵੀ ਬਹੁਤ ਲੋਕ, ਬਹੁਤ ਧਰਮ, ਬਹੁਤ ਚੀਜ਼ਾਂ ਅਚੀਵ ਨਹੀਂ ਕਰ ਪਾਈਆਂ, ਬਟ ਬੜੇ ਉਹਨਾਂ ਨੇ ਬੜੀ ਅੱਛੀ ਗੱਲ ਕੀਤੀ ਸੀ। ਤੇ ਜਿਹੜਾ ਅ, ਇਹਦਾ ਗਲਤ ਯੂਜ਼ ਕੀਤਾ ਜਾ ਰਿਹਾ ਹੈ, ਅ, ਜਦੋਂ ਤੁਸੀਂ ਸਿੱਖੀਜ਼ਮ ਛੱਡਤਾ ਹੈ ਤੇ ਤੁਸੀਂ ਜਿਹੜਾ ਵੀ ਆਪਣਾ ਨਵਾਂ ਧਰਮ ਅਪਣਾ ਰਹੇ ਹੋ, ਉਹ ਤੁਹਾਨੂੰ ਜੋ ਵੀ ਨਾਮ ਦਿੰਦਾ ਹੈ, ਜੋ ਵੀ ਪਹਿਰਾਵਾ ਦਿੰਦਾ ਹੈ, ਤੁਸੀਂ ਉਹਨੂੰ ਯੂਜ਼ ਕਰ ਸਕਦੇ ਹੋ। ਬਟ ਜਿਹੜਾ ਸਿੱਖ ਧਰਮ, ਜਿਹੜਾ ਤੁਸੀਂ ਧਰਮ ਹੀ ਛੱਡਤਾ, ਜਿਹੜੀ ਤੁਸੀਂ ਸੋਚ ਹੀ ਛੱਡਤੀ, ਉਹਦਾ ਅ, ਨਾਮ ਦਾ ਇਸਤੇਮਾਲ ਕਰਨਾ, ਉਹਦਾ ਤੁਹਾਨੂੰ ਕੋਈ ਹੱਕ ਨਹੀਂ ਹੈ।
ਇਲੀਗਲ ਕਨਵਰਸ਼ਨ ਤੋਂ ਦੇਖੋ, ਜੇ ਸਾਡਾ ਸੰਵਿਧਾਨ ਜਿਹੜੇ ਆਰਟੀਕਲ ਸਾਡਾ ਪੱਚੀ ਹੈ, ਉਹ ਬੜਾ ਕਲੀਅਰਲੀ ਰਾਈਟ ਦਿੰਦਾ ਹੈ ਤੁਹਾਨੂੰ ਆਪਣਾ ਕੋਈ ਵੀ ਰਿਲੀਜਨ ਪ੍ਰੋਫੈਸ ਕਰਨ ਦਾ ਤੇ ਪ੍ਰੋਪੇਗੇਟ ਕਰਨ ਦਾ। ਬਟ ਇਲੀਗਲ ਜਦੋਂ ਆਪਾਂ ਅੱਜ ਕੱਲ੍ਹ ਸੁਸਾਇਟੀ 'ਚ ਦੇਖ ਰਹੇ ਹਾਂ, ਲੋਕਾਂ ਨੂੰ ਬਹਿਲਾ ਕੇ, ਫੁਸਲਾ ਕੇ, ਪੈਸੇ ਦੀ ਤਾਕਤ ਨਾਲ, ਸਪੈਸ਼ਲੀ ਜਿਹੜੇ ਆਪਾਂ ਕਹਿੰਦੇ ਹਾਂ ਮੈਜਿਕ ਮਿਰੇਕਲਸ ਜਾਂ ਕਿਸੇ ਤਰੀਕੇ ਦਾ ਅ, ਜਾਦੂ ਦਿਖਾ ਕੇ ਕਿਸੇ ਨੂੰ ਕੋਈ ਬਿਮਾਰੀ ਤੋਂ ਅ, ਠੀਕ ਕਰਨ ਵਾਸਤੇ, ਹੈ ਨਾ, ਅ, ਕਾਫੀ ਸਾਰੇ ਇੱਦਾਂ ਦੇ ਲੋਕ ਸਾਡੀ ਸੁਸਾਇਟੀ 'ਚ ਆ ਗਏ ਹੈ ਜਿਹੜੇ ਕਿ ਕਹਿੰਦੇ ਆ ਜੇ ਤੁਸੀਂ ਅ, ਜੇ ਅਸੀਂ ਤੁਹਾਡਾ ਕੈਂਸਰ ਠੀਕ ਕਰ ਦਿਆਂਗੇ, ਤੁਸੀਂ ਆਪਣਾ ਧਰਮ ਬਦਲ ਲਓਗੇ, ਅਸੀਂ ਆਹ ਕਰ ਲਾਂਗੇ, ਆਹ। ਉਹ ਸਾਰੀਆਂ ਗੱਲਾਂ ਝੂਠ ਹੈ। ਲੋਕਾਂ ਨੂੰ ਉਹਨਾਂ ਦੇ ਧਰਮ ਤੋਂ ਦੂਰ ਲਿਜਾਣ ਵਾਸਤੇ, ਆਪਣੇ ਪਰਸਨਲ ਫਾਇਦੇ ਵਾਸਤੇ ਜਿਹੜੀਆਂ ਰਿਲੀਜੀਅਸ ਕਨਵਰਜਨਸ ਕਰਾਈਆਂ ਜਾ ਰਹੀਆਂ, ਉਹ ਸਾਰੀਆਂ ਇਲੀਗਲ ਕਨਵਰਜਨਸ ਹੈਗੀਆਂ, ਸਾਡੇ ਸੰਵਿਧਾਨ ਦੇ ਅਕੋਰਡਿੰਗਲੀ ਇਲੀਗਲ ਹੈ ਤੇ ਅਸੀਂ ਉਹਦੇ ਅਗੇਂਸਟ ਜਿਹੜਾ ਹੈ ਮੋਰਚਾ ਸਟਾਰਟ ਕੀਤਾ ਹੈ।
ਉਹਦੇ ਖਿਲਾਫ ਤਾਂ ਫਿਰ ਪੁਲਿਸ ਕੇਸ ਨਹੀਂ ਵੀ ਪੁਲਿਸ ਕੋਲ ਵੀ ਜਾਣਾ ਚਾਹੀਦਾ ਜੇ ਤੁਹਾਡੀ ਨੌਲੇਜ ਤੋਂ ਇਸ ਤਰ੍ਹਾਂ ਦੀ ਇਲੀਗਲ ਕਨਵਰਜਨ
ਅਸੀਂ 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 ਪੁਲਿਸ ਕੋਲ ਵੀ ਗਏ ਹਾਂ ਤੇ ਅਸੀਂ ਜਿੰਨੇ ਵੀ ਸਾਡੇ ਅ, ਜਿੰਨੀ ਵੀ ਸਾਡੀ ਐਡਮਿਨਿਸਟ੍ਰੇਸ਼ਨ ਹੈਗੀ ਹੈ, ਅਸੀਂ ਸਾਰਿਆਂ ਨੂੰ ਅਪਰੋਚ ਕਰਾਂਗੇ।
ਜਥੇਦਾਰ ਸਾਹਿਬ ਦਾ ਨਾਲ ਗੱਲ
ਅ, ਜਥੇਦਾਰ ਇੱਕ ਜਥੇਦਾਰ ਸਾਹਿਬ ਇੱਕ ਬਹੁਤ ਹੀ ਸੂਝਵਾਨ ਤੇ ਬਹੁਤ ਇੰਟੈਲੈਕਚੁਅਲ ਇਨਸਾਨ ਨੇ ਤੇ ਉਹਨਾਂ ਨੇ ਸਾਡੀ ਗੱਲ ਬੜੇ ਧਿਆਨ ਨਾਲ ਤੇ ਬੜਾ ਟਾਈਮ ਲਾ ਕੇ ਸੁਣੀ। ਉਹਨਾਂ ਨੇ ਆਪਣਾ ਓਪੀਨੀਅਨ ਇਸ ਤੇ ਸ਼ੇਅਰ ਕੀਤਾ ਤੇ ਉਹਨਾਂ ਕੋਲੇ ਅ, ਇਹ ਗੱਲ ਸਾਡੇ ਤੋਂ ਪਹਿਲਾਂ ਵੀ ਪਹੁੰਚ ਚੁੱਕੀ ਹੈ ਤੇ ਉਸ ਤੇ ਕਾਫੀ ਆਲਰੇਡੀ ਵਿਚਾਰ ਕਰ ਚੁੱਕੇ ਹਾਂ। ਉਹਨਾਂ ਕੋਲੇ ਕਾਫੀ ਡੇਟਾ ਵੀ ਹੈਗਾ ਇਸ ਰਿਗਾਰਡਿੰਗ। ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਹੈ ਕਿ ਪੂਰੀ ਸੋਚ ਸਮਝ ਨਾਲ ਜੋ ਵੀ ਬਣਦੀ ਕਾਰਵਾਈ, ਜੋ ਵੀ ਕਰਨੀ ਚਾਹੀਦੀ ਹੈ, ਉਹ ਜ਼ਰੂਰ ਕਰਨਗੇ, ਲੇਕਿਨ ਪੂਰੀ ਸੋਚ ਸਮਝ ਕੇ ਤੇ ਇਸ਼ੂ ਪੂਰਾ ਉਹਦਾ ਹਰ ਪੱਖ ਸਮਝ ਕੇ, ਹਰ ਐਸਪੈਕਟ ਸਮਝ ਕੇ ਉਸ ਤੋਂ ਬਾਅਦ ਇਸ ਤੇ ਐਕਸ਼ਨ ਲੈਣਗੇ।
ਹੋਰ ਇਸ ਮੁਹਿੰਮ ਨੂੰ ਤੁਸੀਂ ਕਿਵੇਂ ਜਿਹੜਾ ਉਹ ਜ਼ਿਆਦਾ ਵਧੀਆ ਤਰੀਕੇ ਦੇ ਨਾਲ ਅੱਗੇ ਲੈ ਕੇ ਜਾਣ ਬਾਰੇ ਸੋਚ ਰਹੇ ਹੋ, ਪ੍ਰੋਟੈਸਟ ਜਾਂ?
ਜਿਹੜੀ ਅ, ਸਰਕਾਰ ਹੈ, ਅਸੀਂ ਇਲੈਕਟ ਕੀਤੀ ਹੈ, ਸਾਡੀ ਸਰਕਾਰ ਹੈ ਤੇ ਜਿਹੜੀ ਸਰਕਾਰ ਹੈ, ਸਰਕਾਰ ਕੋਲੇ ਬਹੁਤ ਪਾਵਰ ਹੁੰਦੀ ਹੈ ਤੇ ਅਸੀਂ ਸਰਕਾਰ ਨੂੰ ਜ਼ਰੂਰ ਅਪਰੋਚ ਕਰਾਂਗੇ ਕਿ ਜਿਹੜੀਆਂ ਇਲੀਗਲ ਕਨਵਰਜਨਸ ਹੋ ਰਹੀਆਂ। ਹੁਣ ਆਪਾਂ ਦੇਖੋ, ਕਈ ਆਪਾਂ ਦੇਖਦੇ ਹਾਂ ਕਿ ਲੋਕ ਜਿਹੜੇ ਕੋਈ ਗੋਡਮੈਨ ਬਣੇ ਹੋਏ ਹੈ ਜਾਂ ਜਿਹੜੇ ਕੋਈ ਮੈਜੀਕਲ ਹੀਲਿੰਗ ਕਰ ਰਹੇ ਹੈ, ਸੜਕਾਂ ਤੇ ਕਿੰਨੇ ਕਿੰਨੇ ਹਰ ਖੰਭੇ ਤੇ ਉਹਨਾਂ ਦੇ ਪੋਸਟਰ ਲੱਗੇ ਹੁੰਦੇ ਆ। ਉਹ ਪੋਸਟਰ ਦੇਖ ਕੇ, ਫਲੈਕਸ ਅੱਠ ਅੱਠ ਫੁੱਟ ਦੇ ਫਲੈਕਸ ਬੈਨਰ ਲਾਏ ਹੁੰਦੇ ਆ, ਉਹ ਦੇਖ ਕੇ ਨਾ ਜਾਣੇ ਕਿੰਨੇ ਬੰਦੇ ਉਹਨਾਂ ਨੂੰ ਕਾਲ ਕਰਦੇ ਆ, ਉਹਨਾਂ ਕੋਲ ਜਾਂਦੇ ਆ, ਬਹਿਲਾ ਕੇ ਫੁਸਲਾ ਕੇ ਉੱਥੇ ਲੋਕ ਪਹੁੰਚ ਜਾਂਦੇ ਆ। ਜਿਹੜਾ ਕੋਈ ਦੇਖੋ, ਜਿਹੜਾ ਬੰਦਾ ਕੋਈ ਬਿਮਾਰ ਹੈ, ਜਿਹਦਾ ਇਲਾਜ ਨਹੀਂ ਹੋ ਰਿਹਾ, ਉਹ ਬੰਦਾ ਇੱਕ ਬੜੀ ਆਪਾਂ ਕਹਿੰਦੇ ਆ ਬੜੀ ਡੈਲੀਕੇਟ ਸਿਚੁਏਸ਼ਨ ਵਿੱਚ ਹੁੰਦਾ ਹੈ ਤੇ ਉਹ ਉਹਦਾ ਮਨ ਭਟਕਾਣਾ ਬਹੁਤ ਆਸਾਨ ਹੁੰਦਾ ਤੇ ਉਹ ਆਪਣੇ ਉਹਨਾਂ ਦਾ ਮਨ ਭਟਕਾ ਕੇ ਉਹ ਲੋਕੀ ਉੱਥੇ ਪਹੁੰਚ ਜਾਂਦੇ ਆ। ਸਰਕਾਰੀ ਦੇਖੋ, ਸਰਕਾਰ ਇੱਦਾਂ ਦੇ ਫਲੈਕਸ ਬੈਨਰ ਹਟਾ ਸਕਦੀ ਹੈ, ਜਿਹੜਾ ਗਲਤ ਪ੍ਰਚਾਰ ਕੀਤਾ ਜਾ ਰਿਹਾ ਉਹਨੂੰ ਹਟਾ ਸਕਦੀ ਹੈ, ਜਿਹੜੀ ਗਲਤ ਵੀਡੀਓਜ਼ ਪੈ ਰਹੀਆਂ ਉਹਨਾਂ ਨੂੰ ਹਟਾਈ ਜਾ ਸਕਦੀ ਹੈ, ਜਿਹੜਾ ਕੋਈ ਮੈਜੀਕਲ ਹੀਲਿੰਗ ਦਾ ਦਾਅਵਾ ਕਰ ਰਿਹਾ ਉੱਥੇ ਦਾ ਜਿਹੜਾ ਡਿਸਟ੍ਰਿਕਟ ਦਾ ਸਿਵਲ ਸਰਜਨ ਹੈ ਉਸ ਤੇ ਐਕਸ਼ਨ ਲੈ ਸਕਦਾ। ਸਭ ਕੁਝ ਸਰਕਾਰ ਦੇ ਹੱਥ ਵਿੱਚ ਹੈ ਤੇ ਆਪਾਂ ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਜਿੱਥੇ ਵੀ ਕਿਸੇ ਰੂਲਸ ਦੀ ਉਲੰਘਣਾ ਹੋ ਰਹੀ ਹੈ ਤੇ ਕਿਸੇ ਦਾ ਗੈਰ ਕਾਨੂੰਨੀ ਢੰਗ ਨਾਲ ਰਿਲੀਜਨ ਜੇ ਬਦਲਵਾਇਆ ਜਾ ਰਿਹਾ ਜਾਂ ਬਹਿਲਾ ਫੁਸਲਾ ਕੇ ਬਦਲਾਇਆ ਜਾ ਰਿਹਾ, ਉਸ ਤੇ ਸਰਕਾਰ ਪਲੀਜ਼ ਸ਼ਿਕੰਜਾ ਕਸੇ।
ਇਹਦੇ ਤੋਂ ਇਲਾਵਾ ਅਸੀਂ ਆਪਣੇ ਪੱਧਰ ਤੇ ਵੀ ਪਿੰਡਾਂ ਦੇ ਵਿੱਚ ਜਾ ਕੇ, ਸ਼ਹਿਰਾਂ ਦੇ ਵਿੱਚ ਵੀ, ਜਿੱਥੇ ਵੀ ਇਸ ਤਰ੍ਹਾਂ ਦੀਆਂ ਕਨਵਰਜਨਸ ਹੋ ਰਹੀਆਂ, ਉੱਥੇ ਜਾ ਕੇ ਵੀ ਜ਼ਰੂਰ ਅਸੀਂ ਆਪਣੇ ਪੱਧਰ ਤੇ ਵੀ ਲੋਕਾਂ ਨੂੰ ਵੀ ਮਿਲਾਂਗੇ, ਦੇਖਾਂਗੇ ਉਹਨਾਂ ਉਹਨਾਂ ਨੂੰ ਫਾਈਨੈਂਸ਼ੀਅਲ ਲਾਲਚ ਦਿੱਤੇ ਜਾ ਰਹੇ ਜਾਂ ਕੀ ਕੀਤਾ ਜਾ ਰਿਹਾ, ਉਹਦੇ ਪ੍ਰਤੀ ਵੀ ਉਹਨਾਂ ਨੂੰ ਅਵੇਅਰ ਕਰਾਵਾਂਗੇ, ਗੁਰਬਾਣੀ ਦੇ ਨਾਲ ਜੋੜਾਂਗੇ। ਦੂਸਰੀ ਗੱਲ ਉਸ ਤੋਂ ਬਾਅਦ ਅਸੀਂ ਜਿਹੜੀ ਸਿੰਘ ਸਾਹਿਬ ਨੂੰ ਕੀਤੀ ਹੈ, ਉਹ ਇਹ ਵੀ ਕੀਤੀ ਹੈ ਕਿ ਜਿਵੇਂ ਪਿੱਛੇ ਪਿਛਲੇ ਦਿਨੀ ਇੱਕ ਬੀਬੀ ਉੱਥੇ ਪਾਕਿਸਤਾਨ ਚਲੀ ਗਈ ਹੈ, ਸਰਬਜੀਤ, ਉਹ ਸਰਬਜੀਤ ਕੌਰ ਕਿਹਾ ਜਾ ਰਿਹਾ ਉਹਨੂੰ, ਤੇ ਮੀਡੀਆ ਦੇ ਵਿੱਚ ਜਿਹੜਾ ਨਾ ਮੀਡੀਆ ਦੇ ਵਿੱਚ ਕੋਈ ਸਿੱਖ ਪ੍ਰਾਪਤੀ ਕਰਦਾ ਤੇ ਉਹਨੂੰ ਨਾਮ ਹੁੰਦਾ ਸਰਬਜੀਤ ਲਿਖਿਆ ਜਾਂਦਾ ਹੈ, ਸੁਰਿੰਦਰ ਲਿਖਿਆ ਜਾਂਦਾ ਹੈ, ਤੇ ਜਿਹੜਾ ਕੋਈ ਗਲਤ ਕੰਮ ਹੁੰਦਾ ਉੱਥੇ ਨਾਲ ਕੌਰ ਲਾ ਦਿੱਤਾ ਜਾਂਦਾ ਹੈ, ਸਰਬਜੀਤ ਕੌਰ ਜਾਂ ਸੁਰਿੰਦਰਪਾਲ ਸਿੰਘ। ਇਸ ਤਰੀਕੇ ਦੇ ਨਾਲ ਇਹ ਚੀਜ਼ਾਂ ਜਿਹੜੀਆਂ, ਜਥੇਦਾਰ ਸਾਹਿਬ ਨੂੰ ਅਸੀਂ ਬੇਨਤੀ ਕੀ ਹੈ ਕਿ ਆਪਣੇ ਲੈਵਲ ਤੇ ਤੁਸੀਂ ਮੀਡੀਆ ਨੂੰ ਇਹ ਇੰਸਟਰਕਸ਼ਨ ਜ਼ਰੂਰ ਜਾਰੀ ਕਰੋ ਕਿ ਸਿੰਘ ਦੇ ਸਿੰਘ ਤੇ ਕੌਰ ਦੇ ਨਾਮ ਨਾਲ ਨਾਮ ਦੇ ਨਾਲ ਸਿੰਘ ਤੇ ਕੌਰ ਜ਼ਰੂਰ ਲਗਾਓ। ਹਾਂ।